ਪਰ ਅਸੀਂ YouTube ਤੋਂ ਪੈਸਾ ਕਮਾਉਣਾ ਚਾਹੁੰਦੇ ਹਾਂ, ਤਾਂ ਜੇ ਤੁਸੀਂ ਇਹ ਚੀਜ਼ਾਂ ਨੂੰ ਬਣਾ ਕੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ ਮਹੀਨੇ ਦੇ ਤੁਸੀਂ 30-40 ਹਜ਼ਾਰ ਰੁਪਈਆ ਬੜੇ ਆਰਾਮ ਨਾਲ, ਘੱਟੋ ਘੱਟ 30 ਕਹਿ ਰਿਹਾ ਮੈਂ, 50,000, 60,000, 70,000 ਰੁਪਈਆ ਤੱਕ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr Saroay ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਤੁਸੀਂ ਮਹੀਨੇ ਦੇ 40,000 ਤੋਂ ਲੈ ਕੇ 50,000, 60,000, 70,000 ਰੁਪਏ ਤੱਕ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਵੇਂ ਕਿ ਕਾਰਟੂਨ ਦੀ ਵੀਡੀਓ ਨੇ ਜਿਹੜੇ ਉਹ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ, ਹਨਾ, ਬਹੁਤ ਹੀ ਜ਼ਿਆਦਾ ਮਤਲਬ ਵੀ ਉਹ ਵੀਡੀਓ ਨੂੰ ਦੇਖਦੇ ਨੇ। ਪੂਰੇ ਵਰਲਡ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਬੱਚੇ ਕਾਰਟੂਨ ਦੀ ਵੀਡੀਓ ਬਹੁਤ ਜ਼ਿਆਦਾ ਦੇਖਦੇ ਨੇ। ਮੋਰਲ ਸਟੋਰੀ ਹੋ ਗਈ ਜਾਂ ਫਿਰ ਮਤਲਬ ਵੀ ਹਿੰਦੀ ਪੋਇਮ ਹੋ ਗਈ, ਇੰਗਲਿਸ਼ ਪੋਇਮ ਵਗੈਰਾ ਹੋ ਗਈ, ਹਨਾ, ਉਹ ਬਹੁਤ ਜ਼ਿਆਦਾ ਬੱਚੇ ਦੇਖਦੇ ਨੇ, ਹਨਾ। ਜੇ ਤੁਸੀਂ ਉਹਨਾਂ ਨੂੰ ਬਣਾ ਕੇ ਤੁਸੀਂ ਆਪਣੇ ਚੈਨਲ ਦੇ ਉੱਤੇ, YouTube ਦੇ ਉੱਤੇ ਤੁਸੀਂ ਅਪਲੋਡ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ ਵੀ ਮਹੀਨੇ ਦੇ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ, ਹਨਾ। ਸੋ ਉਹ ਵੀਡੀਓ ਨੂੰ ਤੁਸੀਂ ਕਿਵੇਂ ਬਣਾ ਸਕਦੇ ਹੋ, ਕਿੱਦਾਂ ਬਣਾ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਤੁਸੀਂ ਪਹਿਲਾਂ ਇੱਕ ਆਹ ਜਿਹੜੀ ਮੇਰੀ ਇੱਕ ਛੋਟੀ ਜਿਹੀ ਕਲਿੱਪ ਬਣਾਈ ਆ, ਤੁਸੀਂ ਇਹ ਚੈੱਕ ਕਰੋ।
एक बार की बात है, जब एक शेर जंगल में सो रहा था। उस समय एक चूहा उसके शरीर में उछल कूद करने लगा अपने मनोरंजन के लिए। इससे शेर की नींद खराब हो गई और वो उठ गया, साथ में गुस्सा भी हो गया। वहीं फिर वो जैसे ही चूहे को खाने को हुआ, तब चूहे ने उससे विनती करी कि उसे वो आजाद कर दे और वो उसे कसम देता है कि कभी यदि उसकी जरूरत पड़े तब वो जरूर से शेर की मदद के लिए आएगा। चूहे की इस साहसिकता को देखकर शेर बहुत हंसा और
ਸੋ ਦੇਖੋ, ਦੇਖ ਲੈਣਾ ਤੁਸੀਂ ਇਹ ਵੀਡੀਓ। ਇਹ ਵੀਡੀਓ ਤੁਸੀਂ ਵੀ ਬਣਾ ਸਕਦੇ ਹੋ, ਬਹੁਤ ਸੌਖੀ ਆ, ਹਨਾ। ਸੋ ਉਹ ਵੀਡੀਓ ਨੂੰ ਤੁਸੀਂ ਕਿਵੇਂ ਬਣਾਉਣਾ ਵਾ, ਕਿੱਥੋਂ ਤੁਸੀਂ ਸਟੋਰੀ ਲੈ ਕੇ ਆਉਣੀ ਆ, ਕਿੱਥੋਂ ਤੁਸੀਂ ਮਤਲਬ ਵੀ ਆਵਾਜ਼ ਲੈ ਕੇ ਆਉਣੀ ਆ, ਕਿੱਥੋਂ ਤੁਸੀਂ ਵੀਡੀਓ ਲੈ ਕੇ ਆਉਣੀ ਆ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਅਗਰ ਤੁਹਾਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਤੁਹਾਨੂੰ ਕੁਝ ਵੀ ਨਹੀਂ ਨਾ ਆਉਂਦਾ ਹੈਗਾ, ਅਗਰ ਕਹਿੰਦੇ ਵੀਰ ਜੀ ਅਸੀਂ ਬਿਲਕੁਲ ਅਨਪੜ੍ਹ ਆ, ਹਨਾ, ਪਰ ਅਸੀਂ YouTube ਤੋਂ ਪੈਸਾ ਕਮਾਉਣਾ ਚਾਹੁੰਦੇ ਆ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖ ਲਿਓ। ਜਿਵੇਂ ਜੋ ਜੋ ਮੈਂ ਤੁਹਾਨੂੰ ਸਟੈਪ ਦੱਸਾਂਗਾ, ਤੁਸੀਂ ਆਪਣੇ ਮੋਬਾਈਲ ਫੋਨ ਤੋਂ ਜਾਂ ਫਿਰ ਤੁਸੀਂ ਲੈਪਟਾਪ ਤੋਂ ਤੁਸੀਂ ਕਰੀ ਜਾਣੇ ਆ ਤੇ ਤੁਸੀਂ ਉਸੇ ਤਰੀਕੇ ਨਾਲ ਤੁਸੀਂ ਵੀਡੀਓ ਨੂੰ ਬਣਾ ਲੈਣਾ, ਉਸੇ ਤਰ੍ਹਾਂ ਤੁਸੀਂ ਆਪਣੀ ਕਹਾਣੀ ਜਿਹੜੀ ਲਿਖਾ ਲੈਣੀ ਆ ਤੇ ਤੁਸੀਂ ਉਸੇ ਤਰ੍ਹਾਂ ਵੀਡੀਓ ਨੂੰ ਬਣਾ ਕੇ ਤੁਸੀਂ YouTube ਤੇ ਅਪਲੋਡ ਕਰ ਦਿਓ। ਤੁਹਾਨੂੰ ਸਿਰਫ ਪਹਿਲੇ 5-6 ਦਿਨ ਔਖਾ ਲੱਗੇਗਾ, ਜਦੋਂ ਤੁਸੀਂ ਇੱਕ ਵਾਰੀ ਕਰ ਗਏ, ਉਸ ਤੋਂ ਬਾਅਦ ਤੁਹਾਨੂੰ ਬਿਲਕੁਲ ਸੌਖਾ ਕੰਮ ਹੋ ਜਾਏਗਾ ਨਾ। ਇਹਦੇ ਨਾਲ ਤੁਸੀਂ ਇਹ ਚੀਜ਼ ਬਣਾ ਕੇ ਤੁਸੀਂ YouTube ਤੋਂ ਬਹੁਤ ਹੀ ਵਧੀਆ, ਬਹੁਤ ਵਧੀਆ ਤੁਸੀਂ ਪੈਸੇ ਆ ਜਿਹੜੇ ਉਹ ਕਮਾ ਸਕਦੇ ਹੋ। ਸੋ ਇਹਨੂੰ ਕਿਵੇਂ ਬਣਾਉਣਾ ਜੀ, ਆਓ ਜੀ ਚੱਲਦੇ ਹਾਂ ਮੇਰੀ ਕੰਪਿਊਟਰ ਸਕਰੀਨ ਦੇ ਵੱਲ ਜੀ। ਕੀ ਕਰਨਾ ਜੀ, ਤੁਸੀਂ ਆ ਜਾਣਾ ਆਪਣੇ Chrome ਦੇ ਵਿੱਚ ਜਾਣਾ, ਚਲੇ ਜਾਣਾ ਜੀ, ਠੀਕ ਹੈ ਜੀ। Chrome ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ ਵਾ ਵੀ, ਤੁਸੀਂ ਇੱਥੇ ਜਾ ਕੇ ਲਿਖਣਾ ਵਾ ChatGPT, ਠੀਕ ਹੈ ਜੀ। ChatGPT ਆ ਜਾਏਗਾ, ਇਹਦਾ ChatGPT ਆ ਜਾਏਗਾ। ਤੁਸੀਂ ਇੱਥੇ ਲਿਖਣਾ ਵਾ ਕਿਡਸ ਮੋਰਲ ਸਟੋਰੀ, ਠੀਕ ਹੈ ਜੀ। ਤੁਸੀਂ ਇੱਦਾਂ ਲਿਖਣਾ ਇਨ ਹਿੰਦੀ, ਇਨ ਹਿੰਦੀ, ਠੀਕ ਹੈ ਜੀ। ਇਹ ਤੁਹਾਨੂੰ ਇੱਕ ਬਹੁਤ ਵਧੀਆ ਕਹਾਣੀ ਜਿਹੜੀ ਦੇ ਦੇਗਾ। ਦੇਖੋ, ईमानदारी का इनाम, ਠੀਕ ਹੈ, गांव में एक छोटा रमेश रहता था, ਮਾਤਾ ਪਿਤਾ, ਠੀਕ ਆ, ਇਹ ਆ ਗਈ ਆ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਕਹਾਣੀ ਹੈ ਜਿਹੜੀ ਤੁਸੀਂ ਲੈ ਸਕਦੇ ਹੋ। ਮੈਂ ਵੈਸੇ ਇੱਕ ਆਹ ਸ਼ੇਰ ਵਾਲੇ ਚੂਹੇ ਦੀ ਲਈ ਹੋਈ ਸੀ, ਤੁਹਾਨੂੰ ਮੈਂ ਦਿਖਾ ਦੇਣਾ। ਦੇਖੋ, ਮੈਂ ਕਿ ਸ਼ੇਰ ਔਰ ਚੂਹੇ ਦੀ ਕਹਾਣੀ ਸੀ ਜਿਹੜੀ ਆਹ ਲਈ ਹੋਈ ਆ, ਦੇਖੋ ਹਨਾ, ਠੀਕ ਹੈ ਜੀ। ਤੇ ਆਹ ਦੇਖੋ ਆ ਗਈ ਜੀ, ਠੀਕ ਹੈ ਜੀ।
ਤੇ ਤੁਸੀਂ ਹੁਣ ਕੀ ਕਰਨਾ ਵਾ, ਇਹ ਕਹਾਣੀ ਨੂੰ ਤੁਸੀਂ, ਠੀਕ ਹੈ ਜੀ, ਆਹ ਕਹਾਣੀ ਆ ਗਈ ਹੈ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਵਾ, ਇੱਥੇ ਤੁਸੀਂ ਨੀਚੇ ਲਾਸਟ ਦੇ ਵਿੱਚ ਜਾ ਕੇ ਲਿਖਣਾ ਵਾ, ਇਸ ਕਹਾਣੀ ਕੀ ਹਰ एक ਲਾਈਨ ਕਾ 3D prompt ਲਿਖ ਕਰ ਦੋ। ਤੇ ਜਿੱਦਾਂ ਤੁਸੀਂ ਇਹ ਲਿਖੋਗੇ, ਇਹ ਤੁਹਾਨੂੰ ਹਰ ਇੱਕ ਕਹਾਣੀ ਦੀ ਮਤਲਬ ਵੀ ਉਹ ਦੇ ਦੇਗਾ ਸੀਨ ਬਾਈ ਸੀਨ, ਠੀਕ ਹੈ ਜੀ। ਦੇਖੋ, ਸਾਨੂੰ ਹਰ ਇੱਕ ਕਹਾਣੀ ਦਾ ਮਤਲਬ ਸੀਨ ਬਾਈ ਸੀਨ ਤੁਹਾਨੂੰ ਇਹ ਪ੍ਰੋਂਪਟ ਲਿਖ ਕੇ ਦੇ ਦੇਗਾ, ਠੀਕ ਹੈ ਜੀ। ਆਹ ਤੁਹਾਨੂੰ ਆਹ ਸਾਰੇ ਪ੍ਰੋਂਪਟ ਲਿਖੇ ਹੋਏ ਆ। ਪ੍ਰੋਂਪਟ ਮਤਲਬ ਵੀ ਤੁਹਾਨੂੰ ਫੋਟੋਆਂ ਵੀ ਫੋਟੋ ਕਿੱਦਾਂ ਦੀ ਹੋਣੀ ਚਾਹੀਦੀਆਂ ਨੇ, ਠੀਕ ਹੈ ਜੀ। ਤੇ ਦੇਖ ਲਓ, ਦੇ ਦਿੱਤੀ ਹੈ, ਠੀਕ ਹੈ ਜੀ। ਸਾਰੇ ਨੇ ਕਹਾਣੀ ਦੀ ਉਹ ਦੇਤੀ, ਠੀਕ ਹੈ ਜੀ। ਆਹ ਦੇਖੋ, ਠੀਕ ਆ, ਇਹਨੇ ਸਾਰੇ ਦੀ ਪ੍ਰੋਂਪਟ ਲਿਖ ਕੇ ਦਿੱਤੀ ਹੈ। ਹੁਣ ਤੁਸੀਂ ਕੀ ਕਰਨਾ ਵਾ, ਦੇਖੋ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਵੀ ਆਹ ਜਿਹੜੇ ਆ ਨਾ ਪਹਿਲਾ ਸੀਨ ਆ, ਆਹ ਸੀਨ 1, 2, 3, 4, 5, 6, 7, 8, 8 ਤੇ 1 9, 9 ਸੀਨ ਹੋ ਗਏ ਆਪਣੇ ਸਾਰੇ ਟੋਟਲ। ਤੁਸੀਂ ਹੁਣ ਕੀ ਕਰਨਾ ਵਾ, ਇਹਨੂੰ ਇੱਥੋਂ ਕਾਪੀ ਕਰਨਾ ਵਾ, ਠੀਕ ਹੈ ਜੀ। ਇੱਥੋਂ ਇਹਨੂੰ ਕਾਪੀ ਕਰਨਾ ਵਾ। ਇੱਥੋਂ ਇਹਨੂੰ ਕਾਪੀ ਕਰਕੇ ਤੁਸੀਂ ਓਪਨ ਕਰਨੀ ਇੱਕ ਹੋਰ, ਤੁਸੀਂ ਟੈਪ ਕਰਨੀ ਗੂਗਲ ਦੇ ਵਿੱਚ, ਤੁਸੀਂ ਇੱਥੇ ਲਿਖਣਾ ਲੂਮਨ, ਲੂਮਨ, ਠੀਕ ਹੈ ਜੀ। ਇਹ ਨਾ, ਸੌਰੀ, ਪਿਕ ਲੂਮਨ ਕਰਨਾ ਤੁਸੀਂ, ਪਿਕ ਲੂਮਨ ਇਹ ਆ ਗਈ ਹੈ, ਠੀਕ ਹੈ ਜੀ। ਪਿਕ ਲੂਮਨ, ਇਹਦਾ ਮੈਂ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ ਜੀ, ਠੀਕ ਹੈ ਜੀ। ਤੁਸੀਂ ਪਿਕ ਲੂਮਨ ਕਰੋਗੇ, ਇਹ ਆ ਜਾਏਗਾ, ਠੀਕ ਹੈ ਜੀ। ਤੁਸੀਂ ਇਹ ਤੋਂ ਜਿੰਨੀਆਂ ਮਰਜ਼ੀ ਫੋਟੋਆਂ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਇੱਥੇ ਕ੍ਰੀਏਟ ਤੇ ਲਿਖਿਆ ਆਪਸ਼ਨ ਤੇ ਤੁਸੀਂ ਕਲਿੱਕ ਕਰਨਾ, ਇਹਨੂੰ ਜੀਮੇਲ ਦੇ ਨਾਲ ਤੁਸੀਂ ਲੌਗਇਨ ਕਰ ਲੈਣਾ ਜੀ, ਜੀਮੇਲ ਆਈਡੀ ਦੇ ਨਾਲ ਲੌਗਇਨ ਕਰ ਲੈਣਾ। ਜਿਹੜਾ ਤੁਸੀਂ ਡਾਟਾ ਕਾਪੀ ਕੀਤਾ ਸੀ, ਇੱਥੇ ਤੁਸੀਂ ਪੇਸਟ ਕਰ ਦੇਣਾ। ਇੱਥੇ ਪੇਸਟ ਕਰੋਗੇ ਤੇ ਆਹ ਦੇਖੋ ਜਿੱਥੇ ਲਿਖਿਆ ਹੋਇਆ ਨਾ, ਆਹ ਦੇਖੋ ਤਿੰਨ ਜਗ੍ਹਾ ਦੇ ਉੱਤੇ ਲਿਖਿਆ ਹੋਇਆ ਨਾ ਪਲੱਸ 1 ਦਾ ਨਿਸ਼ਾਨ ਆ, ਤੁਸੀਂ ਇੱਥੇ ਕਲਿੱਕ ਕਰਨਾ। ਇਹਦਾ ਸਾਈਜ਼ ਆ ਜਿਹੜਾ ਆਪਾਂ ਆਹ 16.9 ਵਾਲਾ ਕਰਨਾ, ਤੁਸੀਂ ਇੱਥੇ ਕਲਿੱਕ ਕਰ ਦਿਓ ਤੇ ਇੱਥੇ ਐਂਟਰ ਕਰ ਦਿਓ। ਇਹ ਤੁਹਾਨੂੰ ਦੇਖੋ ਉਦਾਂ ਦਾ ਪ੍ਰੋਂਪਟ ਆ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਕਰਕੇ ਦੇ ਦੇਗਾ। ਤੁਸੀਂ ਥੋੜ੍ਹੀ ਦੇਰ ਵੇਟ ਕਰਨੀ ਆ। ਦੇਖੋ, ਇਹ ਤੁਹਾਨੂੰ ਕੁਛ 4-5 ਸੈਕਿੰਡ ਦੇ ਵਿੱਚ ਹੀ ਤੁਹਾਨੂੰ ਤਿਆਰ ਕਰਕੇ ਜਿਹੜਾ ਇਹ ਉਹ ਫੋਟੋ ਆ ਜਿਹੜੀ ਬਿਲਕੁਲ ਤਿਆਰ ਕਰਕੇ ਦੇ ਦੇਗਾ। ਦੇਖੋ ਜੀ, ਆਹ ਫੋਟੋ ਤਿਆਰ ਕਰਕੇ ਦੇ ਦਿੱਤੀ। ਦੇਖ, ਤੁਹਾਨੂੰ ਮੈਂ ਵੱਡੀ ਕਰਕੇ ਦਿਖਾਣਾ, ਦੇਖੋ ਕਿੰਨੀ ਸੋਹਣੀ ਫੋਟੋ ਇਹਨੇ ਤਿਆਰ ਕਰਕੇ ਦੇ ਦਿੱਤੀ ਵੀ ਜੰਗਲ ਦੇ ਵਿੱਚ ਇੱਕ ਸ਼ੇਰ ਬੈਠਾ ਵਾ, ਠੀਕ ਹੈ ਜੀ। ਹੁਣ ਆਪਾਂ ਇਸੇ ਤਰ੍ਹਾਂ ਦੂਜਾ ਆਪਾਂ ਪ੍ਰੋਂਪਟ ਜਿਹੜਾ ਉਹ ਆਪਾਂ ਤਿਆਰ ਕਰ ਲਾਂਗੇ। ਇਹਨੂੰ ਕਾਪੀ ਕਰਾਂਗੇ, ਠੀਕ ਹੈ ਜੀ। ਇਹਨੂੰ ਕਾਪੀ ਕਰਕੇ ਫੇਰ ਆਪਾਂ ਇੱਥੇ ਦੇਵਾਂਗੇ, ਇੱਥੇ ਫੇਰ ਆਪਾਂ ਪੇਸਟ ਕਰ ਦਾਂਗੇ, ਠੀਕ ਹੈ ਜੀ। ਇਹਦੇ ਤੋਂ ਤੁਸੀਂ ਇੱਕ ਦਿਨ ਦੇ ਵਿੱਚ ਜਿੰਨੀਆਂ ਮਰਜ਼ੀ ਫ੍ਰੀ ਆਫ ਕੋਸਟ ਤੁਸੀਂ ਫੋਟੋ ਨੇ ਜਿਹੜੀਆਂ ਜਨਰੇਟ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਇਸੇ ਤਰ੍ਹਾਂ ਤੁਸੀਂ ਨੌ ਦੀਆਂ ਨੌ ਪ੍ਰੋਂਪਟ ਜਿਹੜੇ ਲਿਖਿਆ ਉਹਦੀਆਂ ਫੋਟੋ ਤੁਸੀਂ ਤਿਆਰ ਕਰਵਾ ਲੈਣੀਆਂ। ਦੇਖੋ ਇਹਦੀ, ਦੇਖੋ ਆਹ ਵੀ ਕਿੱਡਾ ਸੋਹਣਾ, ਠੀਕ ਹੈ ਜੀ। ਤੁਸੀਂ ਇਹਨੂੰ ਵੀ ਇੱਥੋਂ ਡਾਊਨਲੋਡ ਕਿੱਦਾਂ ਕਰਨਾ ਵਾ, ਇਹਨੂੰ ਆਹ ਨਿਸ਼ਾਨ ਦਿੱਤਾ, ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ ਜੀ ਇੱਥੋਂ, ਠੀਕ ਹੈ ਜੀ। ਆਹ ਡਾਊਨਲੋਡ ਹੋ ਗਈ ਆ। ਹੁਣ ਤੁਸੀਂ ਕੀ ਕਰਨਾ, ਫੋਟੋ ਸਾਰੀ ਇੱਦਾਂ ਡਾਊਨਲੋਡ ਕਰ ਲੈਣੀ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜੀਆਂ ਆਪਾਂ ਫੋਟੋ ਨੇ ਜਿਹੜੀਆਂ ਡਾਊਨਲੋਡ ਕੀਤੀਆਂ ਨੇ, ਮੇਰੇ ਡਾਊਨਲੋਡ ਦੇ ਵਿੱਚ ਚਲੀ ਗਈ। ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਸਾਰੀ ਜਿਹੜੀਆਂ ਮੈਂ ਡਾਊਨਲੋਡ ਕੀਤੀਆਂ ਨੇ, ਠੀਕ ਹੈ ਜੀ। ਹੁਣ ਤੁਹਾਨੂੰ ਫੋਟੋ ਦਿਖਾਉਂਦਾ ਜਿਹੜੇ ਮੈਂ ਡਾਊਨਲੋਡ ਕੀਤੀਆਂ। ਆਹ ਦੇਖੋ, ਆਹ ਫੋਟੋ ਸਾਰੀਆਂ ਮੈਂ ਡਾਊਨਲੋਡ ਕੀਤੀਆਂ ਨੇ ਜਿਹੜੀਆਂ, ਠੀਕ ਹੈ ਜੀ। ਤੁਹਾਨੂੰ ਮੈਂ ਦਿਖਾ ਦਿੰਦਾ, ਇੱਕ ਵਾਰੀ ਚੈੱਕ ਕਰ ਲਓ ਫੋਟੋਆਂ, ਠੀਕ ਹੈ ਜੀ। ਆਹ ਸਾਰੀਆਂ ਮੈਂ ਡਾਊਨਲੋਡ ਕੀਤੀਆਂ ਨੇ, ਠੀਕ ਹੈ ਜੀ। ਆਹ ਦੇਖੋ, ਆਹ ਸਾਰੀਆਂ ਫੋਟੋ ਮੈਂ ਡਾਊਨਲੋਡ ਕੀਤੀਆਂ ਨੇ। ਓਕੇ, ਹੁਣ ਤੁਸੀਂ ਕੀ ਕਰਨਾ ਵਾ, ਆਪਾਂ ਫੋਟੋ ਡਾਊਨਲੋਡ ਆਪਣੀ ਹੋ ਗਈ। ਹੁਣ ਫਿਰ ਤੁਸੀਂ ਕ੍ਰੋਮ ਦੇ ਵਿੱਚ ਚਲੇ ਜਾਣਾ। ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ ਡਿਜ਼ਾਈਨ AI, DIGENAI, ਆ ਗਿਆ ਨੰਬਰ 1 ਦੇ ਉੱਤੇ। ਤੁਸੀਂ ਇਹਨੂੰ ਕਰਨਾ, ਇਹਦਾ ਵੀ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਹੁਣ ਆਪਾਂ ਫੋਟੋ ਤਾਂ ਤਿਆਰ ਕਰ ਲਈਆਂ ਜੀ। ਹੁਣ ਆਪਾਂ ਦੇਖੋ ਫੋਟੋ ਵੀ ਤਿਆਰ ਕਰ ਲਈਆਂ, ਹੁਣ ਆਪਾਂ ਫੋਟੋ ਤੋਂ ਵੀਡੀਓ ਬਣਾਉਣੀ ਹੈ। ਵੀਡੀਓ ਕਿਵੇਂ ਬਣਾਉਣੀ ਆ? ਆਹ ਦੇਖ ਲਓ, ਤੁਹਾਨੂੰ ਡੇਲੀ ਦੇ ਇੱਕ ਦਿਨ ਦੇ ਇਹ ਤੁਹਾਨੂੰ 120 ਪੁਆਇੰਟ ਦਿਆ ਕਰੇਗਾ। ਇੱਕ ਫੋਟੋ ਤੋਂ ਵੀਡੀਓ ਨੂੰ ਬਣਾਉਣ ਲਈ ਤੁਹਾਡੇ 30 ਪੁਆਇੰਟ ਜਿਹੜੇ ਉਹ ਲਏਗਾ। ਤੁਸੀਂ ਦੋ ਤਿੰਨ ਜੀਮੇਲ ਆਈਡੀਆ ਦੇ ਨਾਲ ਤੁਸੀਂ ਲੌਗਇਨ ਕਰ ਲੈਣਾ। ਮੈਂ ਪਹਿਲਾਂ ਹੀ ਜੀਮੇਲ ਆਈਡੀ ਦੇ ਨਾਲ ਇਹਨੂੰ ਲੌਗਇਨ ਕੀਤਾ ਹੋਇਆ ਵਾ, ਠੀਕ ਹੈ ਜੀ। ਤੁਸੀਂ ਇੱਥੇ ਅਪਲੋਡ ਲਿਖਿਆ ਵਾ, ਤੁਸੀਂ ਇੱਥੇ ਅਪਲੋਡ ਕਰਨਾ ਵਾ। ਜਿਹੜੀ ਫੋਟੋ ਆਪਾਂ ਅਪਲੋਡ ਕੀਤੀਆਂ ਸੀ, ਠੀਕ ਹੈ ਜੀ, ਉਹ ਫੋਟੋਆਂ ਨੇ ਜਿਹੜੀਆਂ ਆਪਾਂ ਇੱਥੇ ਤਿਆਰ ਕੀਤੀ। ਆਹ ਫੋਟੋ ਸੀ, ਮੰਨ ਕੇ ਚੱਲੋ ਆਪਣੀ ਆਹ ਫੋਟੋ ਸੀਗੀ, ਠੀਕ ਹੈ। ਇੱਥੇ ਅਪਲੋਡ ਕਰੇਗਾ, ਠੀਕ ਹੈ। ਇਹ ਫੋਟੋ ਤੋਂ ਆਪਾਂ ਨੂੰ ਵੀਡੀਓ ਬਣਾ ਕੇ ਦੇ ਦੇਗਾ, ਇਹ ਫੋਟੋ ਦੀ ਆਪਾਂ ਨੂੰ ਵੀਡੀਓ ਬਣਾ ਕੇ ਦੇਗਾ। ਦੇਖਿਓ ਜੀ, ਹਜੇ ਅਪਲੋਡ ਹੁੰਦੀ ਵੀ ਹੈ, ਤੁਹਾਡੇ ਨੈੱਟ ਤੇ ਆ ਜਿਹੜਾ ਡਿਪੈਂਡ ਕਰਦਾ। ਮੈਂ ਆਲਰੇਡੀ ਸਾਰੀਆਂ ਫੋਟੋ ਤੋਂ ਵੀਡੀਓ ਬਣਾ ਕੇ ਦੇਖ ਲਈ ਹੈ, ਇਹ ਤਾਂ ਮੈਂ ਤੁਹਾਨੂੰ ਹਜੇ ਜਸਟ ਬਣਾ ਕੇ ਦਿਖਾ ਰਿਹਾ ਵਾਂ, ਠੀਕ ਹੈ। ਦੇਖੋ ਆ ਗਿਆ, ਠੀਕ ਹੈ ਜੀ। ਤੁਸੀਂ ਇੱਥੇ ਪ੍ਰੋਂਪਟ ਵੀ ਲਿਖ ਸਕਦੇ ਹੋ ਵੀ ਇਹ ਕੀ ਗੱਲਬਾਤ ਕਰ ਰਿਹਾ ਵਾ ਜਾਂ ਕੀ ਨਹੀਂ, ਹੈ ਨਾ। ਇੱਥੇ ਲਿਖ ਸਕਦੇ ਹੋ, ਇੱਥੇ ਜਨਰੇਟ ਲਿਖਿਆ ਵਾ, ਤੁਸੀਂ ਇੱਥੇ ਜਨਰੇਟ ਕਰ ਦੋਗੇ, ਠੀਕ ਹੈ ਜੀ। ਜਦੋਂ ਤੁਸੀਂ ਇੱਥੇ ਜਨਰੇਟ ਕਰੋਗੇ, ਇਹ ਤੁਹਾਨੂੰ ਫੋਟੋ ਆ ਜਿਹੜੀ ਫੋਟੋ ਤੋਂ ਵੀਡੀਓ ਜਨਰੇਟ ਕਰਕੇ ਤੁਹਾਨੂੰ ਦੇ ਦੇਗਾ ਕੁਛ ਕੁ ਟਾਈਮ ਦੇ ਵਿੱਚ, ਠੀਕ ਹੈ ਜੀ। ਆ ਦੇਖੋ, ਤੁਹਾਡੇ ਪੁਆਇੰਟ ਆ ਜਿਹੜੇ ਉਹ ਵੀ ਕੱਟੇ ਗਏ ਆ, 90 ਪੁਆਇੰਟ ਆ ਜਿਹੜੇ ਉਹ ਤੁਹਾਡੇ ਰਹਿ ਗਏ ਆ ਜੀ, ਠੀਕ ਹੈ ਜੀ। ਆਪਾਂ ਥੋੜ੍ਹੀ ਦੇਰ ਤੱਕ ਆਪਾਂ ਇਹਦੀ ਵੇਟ ਕਰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਜੀ, ਮੈਂ ਸਾਰੀਆਂ ਫੋਟੋ ਨੇ ਜਿਹੜੀਆਂ ਮੈਂ ਫੋਟੋ ਤੋਂ ਵੀਡੀਓ ਬਣਾ ਲਈਆਂ, ਮੈਂ ਤੁਹਾਨੂੰ ਇੱਕ ਵਾਰੀ ਦਿਖਾ ਵੀ ਦਿੰਦਾ। ਆਹ ਦੇਖੋ, ਸਾਰੀਆਂ ਮੈਂ ਫੋਟੋ ਤੋਂ ਵੀਡੀਓ ਬਣਾ ਲਈਆਂ ਜੀ, ਠੀਕ ਹੈ ਜੀ। ਆਹ ਦੇਖੋ, ਆਪਾਂ ਫੋਟੋ ਤੋਂ ਵੀਡੀਓ ਨੇ ਜਿਹੜੀਆਂ ਆਪਾਂ ਬਣਾ ਲਈਆਂ ਜੀ, ਠੀਕ ਹੈ ਜੀ। ਆਹ ਦੇਖੋ, ਫੋਟੋ ਤੋਂ ਵੀਡੀਓ ਬਣ ਗਈਆਂ, ਠੀਕ ਹੈ। ਹੁਣ ਮੈਂ ਤੁਹਾਨੂੰ ਅਗਲੀ ਵੀ ਦਿਖਾ ਦਿੰਦਾ ਜੀ। ਆਹ ਦੇਖੋ, ਆਹ ਵੀ ਬਣ ਗਈ ਹੈ ਵੀਡੀਓ, ਕਿੰਨੀ ਸੋਹਣੀ ਵੀਡੀਓ ਬਣਾ ਕੇ ਦਿੱਤੀ ਹੈ। ਦੇਖੋ, ਇਹ ਵੀ ਵੀਡੀਓ ਬਣ ਗਈ ਆ। ਆਹ ਦੇਖੋ, ਇਹਦੀ ਵੀ ਵੀਡੀਓ ਬਣ ਗਈ ਹੈ, ਕਿੰਨੀ ਸੋਹਣੀ, ਕਿੰਨੀ ਵਧੀਆ ਵਧੀਆ ਵੀਡੀਓ ਬਣ ਗਈ ਆ, ਹਨਾ। ਸੋ ਹੁਣ ਆਪਾਂ ਕੀ ਕਰਨਾ ਵਾ, ਹੁਣ ਦੇਖੋ ਆਪਣੀਆਂ ਫੋਟੋ ਵੀ ਬਣ ਗਈਆਂ, ਵੀਡੀਓ ਨੇ ਜਿਹੜੀਆਂ ਆਪਣੀਆਂ ਉਹ ਵੀ ਬਣ ਗਈਆਂ ਆਪਣੀਆਂ, ਸਾਰਾ ਕੁਝ ਆਪਣਾ ਜਿਹੜਾ ਮਟੀਰੀਅਲ ਸੀ ਆਪਣਾ ਉਹ ਤਿਆਰ ਹੋ ਗਿਆ ਜੀ। ਹੁਣ ਆਪਾਂ ਕੀ ਕਰਨਾ ਵਾ, ਆਪਾਂ ਆਪਣੀ ਸਟੋਰੀ ਦੇ ਵਿੱਚ ਜਾਣਾ, ਜਿਹੜੀ ਆਪਣੀ ਸਟੋਰੀ ਸੀ, ਆਪਣੀ ਆਹ ਸਟੋਰੀ ਸੀ ਇਹ ਨਾ, एक बार की बात है, एक शेर जंगल में सो रहा था। ਆਪਾਂ ਇਹਨੂੰ ਸਾਰੇ ਨੂੰ ਆਪਾਂ ਕਾਪੀ ਕਰ ਲੈਣਾ। ਕਾਪੀ ਕਰ ਲਿਆ ਜੀ ਇਹਨੂੰ। ਕਾਪੀ ਕਰਨ ਤੋਂ ਬਾਅਦ ਫਿਰ ਆਪਾਂ ਨਵੀਂ ਟੈਬ ਦੇ ਵਿੱਚ ਜਾਣਾ, ਇੱਥੇ ਲਿਖਣਾ 11 ਲੈਬਸ, ਠੀਕ ਆ, ਇਹ ਆ ਗਿਆ। ਇਹਦੇ ਵਿੱਚ ਆਪਾਂ ਨੂੰ ਆਵਾਜ਼ ਵੀ ਤਾਂ ਚਾਹੀਦੀ ਹੈ। ਵੈਸੇ ਤਾਂ ਜੇ ਤੁਸੀਂ ਆਪ ਚਾਹੁੰਦੇ ਹੋ, ਆਪਣੀ ਆਵਾਜ਼ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਆਵਾਜ਼ ਵੀ ਹੈ ਜਿਹੜੀ ਤੁਸੀਂ ਦੇ ਸਕਦੇ ਹੋ। ਆਪਣੀ ਆਵਾਜ਼ ਵੀ ਕਰੋਗੇ ਤਾਂ ਜ਼ਿਆਦਾ ਬੈਨੀਫਿਟ ਆ। ਜੇ ਤੁਸੀਂ ਨਹੀਂ ਦੇਣਾ ਚਾਹੁੰਦੇ ਆਪਣੀ ਆਵਾਜ਼, ਕੋਈ ਦਿੱਕਤ ਨਹੀਂ। ਵੈਸੇ ਤਾਂ ਮੈਂ ਇਹੀ ਕਹੂੰਗਾ ਵੀ ਤੁਸੀਂ ਆਪਣੀ ਆਵਾਜ਼ ਜਿਹੜੀ ਉਹ ਦੇ ਦਿਓ, ਉਹਦੀ ਕੋਈ ਦਿੱਕਤ ਨਹੀਂ। ਇੱਥੇ ਟੈਕਸਟ ਟੂ ਸਪੀਚ ਲਿਖਿਆ, ਆਪਾਂ ਇੱਥੇ ਕਲਿੱਕ ਕਰਾਂਗੇ ਜੀ, ਠੀਕ ਹੈ ਜੀ।
ਇੱਥੇ ਕਲਿੱਕ ਕਰਨ ਤੋਂ ਬਾਅਦ ਜਿਹੜੀ ਵੀ ਆਪਣੀ ਕਹਾਣੀ ਸੀਗੀ ਹਨਾ, ਤੇ ਮੈਂ ਇੱਥੇ ਉਹ ਪੇਸਟ ਕਰ ਦਾਂਗਾ, ਠੀਕ ਹੈ ਜੀ। ਇੱਥੇ ਪੇਸਟ ਕਰ ਦਾਂਗਾ ਤੇ ਇਹਨੂੰ ਮੈਂ ਜਨਰੇਟ ਕਰਵਾ ਲਾਂਗਾ। ਇੱਥੇ ਕਲਿੱਕ ਕਰਕੇ, ਇੱਥੇ ਕਲਿੱਕ ਕਰਾਂਗਾ, ਇਹ ਮੇਰੀ ਵੀਡੀਓ ਜਿਹੜੀ ਉਹ ਜਨਰੇਟ ਹੋਣੀ ਸ਼ੁਰੂ ਹੋ ਜੂਗੀ। ਇਹ ਮਤਲਬ ਵੀ ਮੈਂ ਪੈਸੇ ਮੰਗਦਾ ਪਿਆ ਵਾ, ਵੀ ਇਹ ਕਹਿੰਦਾ ਵੀ ਜੇ ਆਪਾਂ ਹੋਰ ਐਪ ਦੇ ਵਿੱਚ ਜਾ ਕੇ ਆਪਾਂ ਕਰਦੇ ਹਾਂ। ਮੈਂ ਮੰਨ ਕੇ ਚੱਲੋ ਮੈਂ ਇਹਦੇ ਵਿੱਚ ਚਲਿਆ ਜਾਂਦਾ, ਠੀਕ ਹੈ ਜੀ। ਮੈਂ ਇੱਥੇ ਕੀਤਾ 11 ਲੈਬਸ, ਠੀਕ ਹੈ ਜੀ। ਤੇ ਆਪਾਂ ਇੱਥੇ ਟਰਾਈ ਟੂ ਫ੍ਰੀ ਤੇ ਕਲਿੱਕ ਕੀਤਾ। ਇਹ ਤੁਹਾਡੇ ਨੈਟ ਤੇ ਡਿਪੈਂਡ ਕਰਦਾ, ਜਿੰਨਾ ਤੇਜ਼ ਤੁਹਾਡਾ ਨੈਟ ਚੱਲੇਗਾ ਉਨੀ ਛੇਤੀ ਇਹ ਖੋਲ ਜੇ। ਆ ਦੇਖੋ, ਨਿਊ ਟੈਕਸਟ ਟੂ ਸਪੀਚ ਤੇ ਆਪਾਂ ਆ ਜਾਂਦੇ ਆ, ਠੀਕ ਹੈ ਜੀ। ਇੱਥੇ ਆ ਗਏ ਜੀ ਆਪਾਂ। ਆਪਾਂ ਇਹਨੂੰ ਇਦਾਂ ਇਹ ਉਹ ਜਿਹੜੀ ਆਪਣੀ ਕਹਾਣੀ ਸੀ ਆਪਾਂ ਇੱਥੇ ਕਰਤੀ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਨਰੇਟ ਕਰਵਾ ਲੈਂਦੇ ਆ। ਇਹ ਆਪਾਂ ਸਾਡੀ ਕਹਾਣੀ ਨੂੰ ਜਨਰੇਟ ਕਰਕੇ ਦੇ ਦੇਗਾ ਥੋੜੀ ਦੇਰ ਦੇ ਵਿੱਚ ਹੀ, ਦੇਖਿਓ ਜੀ।
एक बार की बात है, जब एक शेर जंगल में सो रहा था।
ਆ ਜਨਰੇਟ ਹੁੰਦੀ ਪਈ ਆ ਫ੍ਰੀ।
उस समय एक चूहा उसके शरीर में उछल कूद करने लगा अपने मनोरंजन के लिए। इससे शेर की नींद खराब हो गई और वो उठ गया, साथ में गुस्सा भी हो गया। वही फिर वो जैसे
ਠੀਕ ਹੈ ਜੀ, ਇਹ ਹੋ ਗਈ ਆ। ਓਕੇ ਜੀ, ਠੀਕ ਆ। ਤੁਸੀਂ ਇੱਥੋਂ ਇਹਨੂੰ ਡਾਊਨਲੋਡ ਕਰ ਲੈਣਾ, ਤੁਸੀਂ ਇੱਥੇ ਕਲਿੱਕ ਕਰਕੇ ਇਹਨੂੰ ਡਾਊਨਲੋਡ ਕਰ ਲੈਣਾ। ਮੈਂ ਪਹਿਲਾਂ ਹੀ ਡਾਊਨਲੋਡ ਕੀਤੀ ਹੋਈ ਆ, ਠੀਕ ਹੈ ਜੀ। ਮੈਂ ਤੁਹਾਨੂੰ ਸੁਣਾ ਵੀ ਦਿੰਦਾ ਵਾ ਜਿਹੜੀ ਮੈਂ ਡਾਊਨਲੋਡ ਕੀਤੀ ਹੋਈ ਆ। ਮੈਂ ਪਹਿਲਾਂ ਹੀ ਡਾਊਨਲੋਡ ਕੀਤੀ ਹੋਈ ਆ, ਮੈਂ ਤੁਹਾਨੂੰ ਸੁਣਾ ਦਿੰਦਾ, ਇੱਕ ਵਾਰੀ ਆ ਸੁਣ ਕੇ ਦੇਖੋ ਜੀ।
एक बार की बात है, जब एक शेर जंगल में सो रहा था। उस समय एक
ਠੀਕ ਹੈ ਜੀ, ਮੈਂ ਡਾਊਨਲੋਡ ਕੀਤੀ ਹੋਈ ਆ। ਹੁਣ ਕੀ ਕਰਨਾ ਵੀ ਆਪਾਂ ਜਿਹੜਾ ਸਾਰਾ ਕੁਝ ਆਪਣਾ ਡਾਊਨਲੋਡ ਹੋ ਗਿਆ, ਆਪਣੀ ਫੋਟੋ ਤੋਂ ਵੀਡੀਓ ਵੀ ਬਣ ਗਈਆਂ, ਉਹ ਵੀ ਹੋ ਗਈ ਆਪਣੀ, ਇਹ ਆਵਾਜ਼ ਵੀ ਆਪਣੀ ਆ ਗਈ ਆ। ਹੁਣ ਆਪਾਂ ਇਹਨੂੰ ਐਡਿਟ ਕਰਨਾ। ਆਪਾਂ ਐਡੀਟਿੰਗ ਸੌਫਟਵੇਅਰ ਦੇ ਵਿੱਚ ਜਾਵਾਂਗੇ, ਤੁਸੀਂ VN ਦੇ ਵਿੱਚ ਜਾਣਾ, ਠੀਕ ਹੈ ਜੀ। VN ਦੇ ਵਿੱਚ ਜਾਣਾ ਵਾ ਤੇ ਮੈਂ ਜਿਹੜੀ ਕੀਤੀ ਹੋਈ ਹੈ, ਮੈਂ ਆਹ ਕੀਤੀ ਹੈ ਸਾਰੀ ਆ, ਠੀਕ ਹੈ ਜੀ। ਇਹਨੂੰ ਸਭ ਤੋਂ ਪਹਿਲਾਂ ਜਾ ਕੇ ਮੈਂ ਨੀਚੇ ਆਵਾਜ਼ ਰੱਖਾਂਗਾ, ਆਪਣੀ ਜਿਹੜੀ ਵੌਇਸ ਸੀਗੀ, ਠੀਕ ਹੈ ਜੀ। ਆਹ ਰੱਖਾਂਗਾ ਆਵਾਜ਼, ਠੀਕ ਹੈ ਜੀ।
चूहे को खाने को हुआ।
ਆਹ ਆਵਾਜ਼ ਰੱਖਤੀ, ਠੀਕ ਹੈ ਜੀ। ਤੇ ਹੁਣ ਮੈਂ ਥੱਲੇ ਆਹ ਜਿਹੜੀ ਫੋਟੋ ਨੇ ਸਾਰੀਆਂ ਮੈਂ ਫੋਟੋ ਰੱਖ ਦੇਣਾ ਜੀ ਇੱਥੇ, ਠੀਕ ਹੈ। ਇਹਦੀ ਐਡੀਟਿੰਗ ਕਰ ਲੈਣੀ ਆਪਾਂ ਇਸੇ ਤਰ੍ਹਾਂ। ਆਹ ਫੋਟੋ ਆ ਗਈ, ਸੀਰੀਅਲ ਵਾਈਜ਼ ਆਪਾਂ ਫੋਟੋ ਲਾ ਦੇਣੀ, ਜਿੱਦਾਂ ਜਿੱਦਾਂ ਆਪਾਂ ਡਾਊਨਲੋਡ ਕੀਤੇ ਸੀ ਨਾ, ਉਹ ਫੋਟੋ ਆਪਾਂ ਇਸੇ ਤਰ੍ਹਾਂ ਲਾਈ ਜਾਣੀ ਹੈ। ਇਹ ਨਹੀਂ ਹੈਗਾ ਕੋਈ ਅੱਗੇ ਲਾ ਦਿਓ, ਕੋਈ ਪਿੱਛੇ ਲਾ ਦਿਓ ਜਾਂ ਇਦਾਂ ਇਦਾਂ ਕੁਝ ਨਹੀਂ ਕਰਨਾ। ਆਪਾਂ ਜਿੱਦਾਂ ਜਿੱਦਾਂ ਆਪਾਂ ਫੋਟੋ ਡਾਊਨਲੋਡ ਕੀਤੇ ਸੀ, ਫਸਟ, ਸੈਕਿੰਡ, ਥਰਡ ਪ੍ਰੋਂਪਟ ਦੇ ਹਿਸਾਬ ਨਾਲ ਆਪਾਂ ਉੱਦਾਂ ਹੀ ਆਪਾਂ ਫੋਟੋਆਂ ਨੇ ਵੀਡੀਓ ਬਣਾਉਣੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਕਿਸੇ ਦੀ ਵੀ ਵੀਡੀਓ ਬਣਾ ਸਕਦੇ ਹੋ, ਤੁਸੀਂ ਮਤਲਬ ਵੀ ਕੋਈ ਵੀ ਕਹਾਣੀ ਲੈ ਕੇ ਇਸੇ ਤਰ੍ਹਾਂ ਸੇਮ ਪ੍ਰੋਸੈਸ ਰਹੇਗਾ ਜੀ ਇਹਦਾ, ਠੀਕ ਹੈ ਜੀ। ਆਹ ਹੋ ਗਿਆ, ਇਹ ਤਕਰੀਬਨ ਆਪਣੀ ਬਣ ਚੱਲੀ ਹੈ ਜੀ, ਠੀਕ ਹੈ ਜੀ। ਆਹ ਹੋ ਗਈ। ਹੁਣ ਆਪਾਂ ਇਹਨੂੰ
उस समय एक चूहा उसके शरीर में उछल कूद करने लगा अपने मनोरंजन के लिए। इससे शेर की नींद खराब हो गई और वो उठ गया, साथ में गुस्सा भी हो गया।
और वो उठ गया, साथ में गुस्सा भी हो गया।
ਠੀਕ ਆ। ਹੁਣ ਆਪਾਂ ਇਹਦੇ ਆਪਾਂ ਮਿਊਜ਼ਿਕ ਵੀ ਲਾਉਣਾ, ਥੋੜਾ ਜਿਹਾ ਮਿਊਜ਼ਿਕ ਜੇ ਲਾ ਦਈਏ ਆਪਾਂ ਮਿਊਜ਼ਿਕ। ਆ ਦੇਖੋ, ਆਹ ਮਿਊਜ਼ਿਕ ਲਾਇਆ ਮੈਂ, ਇੱਥੇ ਸੁਣੋ।
वहीं फिर वो जैसे ही चूहे को खाने को हुआ, तब चूहे ने उससे विनती करी कि उसे वो आजाद कर दे और वो उसे कसम देता है कि कभी यदि उसकी जरूरत पड़े।
कुछ महीनों के बाद कुछ महीनों के बाद
ਕਿੰਨੀ ਸੋਹਣੀ ਬਣ ਗਈ ਆ। ਠੀਕ ਆ, ਹੁਣ ਤੁਸੀਂ ਇਹਨੂੰ ਐਕਸਪੋਰਟ ਕਰ ਲੈਣਾ। ਠੀਕ ਹੈ ਜੀ, ਐਕਸਪੋਰਟ ਕਰ ਲੈਣਾ। ਐਕਸਪੋਰਟ ਕਰਕੇ ਬਣ ਜੂਗੀ। ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਇਹ ਕਿੱਦਾਂ ਦੀ ਬਣੀ ਹੈ ਜੀ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਦਿਖਾਉਣਾ, ਐਕਸਪੋਰਟ ਹੋ ਕੇ ਬਣਾ ਲਈ ਹੈ, ਮੈਂ ਰੈਡੀ ਕਰ ਲਈ ਹੈ, ਮੈਂ ਤੁਹਾਨੂੰ ਸੁਣਾਉਣਾ। ਦੇਖੋ ਇਹ ਕਿੱਦਾਂ ਦੀ ਬਣੀ ਹੈ, ਸੁਣੋ।
एक बार की बात है जब एक शेर जंगल में सो रहा था, उस समय एक चूहा उसके शरीर में उछल कूद करने लगा अपने मनोरंजन के लिए। इससे शेर की नींद खराब हो गई और वो उठ गया, साथ में गुस्सा भी हो गया। वहीं फिर वो जैसे ही चूहे को खाने को हुआ, तब चूहा ऐसे में वो गुजर रहा था और जब अपने दांतों से जाल को कुतरने लगा और जिससे शेर कुछ लालची हो गया और उसने चूहे को
ਆਹ ਦੇਖੋ। ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਆਪਣੀ ਜਿਹੜੀ ਵੀਡੀਓ ਉਹ ਬਣ ਕੇ ਰੈਡੀ ਹੋ ਗਈ ਆ। ਤੁਸੀਂ ਇਸੇ ਤਰ੍ਹਾਂ ਕੋਈ ਵੀ ਵੀਡੀਓ ਜਿਹੜੀ ਤੁਸੀਂ ਉਹ ਬਣਾ ਸਕਦੇ ਹੋ ਜੀ। ਸੋ ਹਾਂਜੀ, ਦੇਖਿਆ ਕਿੰਨਾ ਸੌਖਾ ਤਰੀਕਾ ਵਾ, ਕਿੰਨੇ ਸੌਖੇ ਤਰੀਕੇ ਨਾਲ ਤੁਸੀਂ ਇਦਾਂ ਦੀ ਸਟੋਰੀ ਆ ਜਿਹੜੀ ਤੁਸੀਂ ਬਣਾ ਸਕਦੇ ਹੋ। ਬਾਕੀ ਤੁਹਾਡੇ ਦਿਮਾਗ ਦੇ ਉੱਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਕੀ ਚੀਜ਼ ਬਣਾਉਣਾ ਚਾਹੁੰਦੇ ਹੋ। ਜੇ ਬੱਚਿਆਂ ਦੀ ਤੁਸੀਂ ਹਿੰਦੀ ਦੀ ਪੋਇਮ ਬਣਾਉਣਾ ਚਾਹੁੰਦੇ ਹੋ, ਉਹ ਵੀ ਬਣਾ ਸਕਦੇ ਹੋ। ਇੰਗਲਿਸ਼ ਦੀ ਪੋਇਮ ਬਣਾਉਣਾ ਚਾਹੁੰਦੇ ਹੋ, ਉਹ ਵੀ ਬਣਾ ਸਕਦੇ ਹੋ। 1 2 3 ਕਾਊਂਟਿੰਗ ਬਣਾ ਸਕਦੇ ਹੋ। ਬਹੁਤ ਕੁਛ ਤੁਹਾਡੇ ਦਿਮਾਗ ਤੇ ਡਿਪੈਂਡ ਕਰਦਾ ਵੀ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ। ਜਿਵੇਂ ਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਣਾ ਕੇ ਦਿਖਾਇਆ ਵਾ ਵੀ ਤੁਸੀਂ ਇਸ ਤਰ੍ਹਾਂ ਤੁਸੀਂ ਬੱਚੇ ਦੀਆਂ ਜਿਹੜੀਆਂ ਮੋਰਲ ਸਟੋਰੀਆਂ ਨੇ ਤੁਸੀਂ ਬਣਾ ਸਕਦੇ ਹੋ, ਹਨਾ। ਸੋ ਜਿਵੇਂ ਕਿ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਿਆ ਵੀ ਤੁਸੀਂ ਬੱਚਿਆਂ ਦੀ ਮੋਰਲ ਸਟੋਰੀ ਹੈ ਜਿਹੜੀ ਤੁਸੀਂ ਬਣਾ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਆਪਣੀ ਕੋਈ ਵੀ ਕਹਾਣੀ ਆ, ਕੋਈ ਵੀ ਪੋਇਮ ਆ, ਇਸੇ ਤਰ੍ਹਾਂ ਹੀ ਬਣਾਉਣੀ ਆ, ਪ੍ਰੋਸੈਸ ਸੇਮ ਹੀ ਰਹੇਗਾ। ਜੇ ਤੁਸੀਂ ਇਹ ਚੀਜ਼ਾਂ ਨੂੰ ਬਣਾ ਕੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ ਮਹੀਨੇ ਦੇ ਤੁਸੀਂ 30-40 ਹਜ਼ਾਰ ਰੁਪਈਆ ਬੜੇ ਆਰਾਮ ਨਾਲ, ਘੱਟੋ ਘੱਟ 30 ਕਹਿ ਰਿਹਾ ਮੈਂ, ਘੱਟੋ ਘੱਟ 30-40 ਹਜ਼ਾਰ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾਉਣਾ ਸ਼ੁਰੂ ਕਰ ਦੋਗੇ ਜੀ, ਹਨਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮੇਰੇ ਕੋਲ ਮਤਲਬ ਵੀ ਮੇਰੇ ਕੋਲ ਜਲੰਧਰ ਸ਼ਹਿਰ ਦੇ ਵਿੱਚ ਮੇਰੇ ਕੋਲ ਕਲਾਸ ਲਾਉਣ ਆਉਂਦੇ ਨੇ, ਮੇਰੇ ਕੋਲ ਸਿੱਖ ਕੇ ਜਾਂਦੇ ਨੇ, ਤੇ ਉਹਨਾਂ ਨੂੰ ਮੈਂ ਸਿਖਾਉਂਦਾ ਹੁੰਦਾ ਵੀ ਤੁਸੀਂ YouTube ਤੋਂ ਕਿਵੇਂ ਮਤਲਬ ਵੀ ਚੈਨਲ ਬਣਾਉਣਾ ਵਾ, ਕਿਵੇਂ ਤੁਸੀਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਐਡਿਟ ਕਰਨਾ ਵਾ, ਕਿਵੇਂ ਮਤਲਬ ਵੀ ਤੁਸੀਂ ਪੂਰੀ ਜਿਹੜੀ ਆ YouTube ਦਾ ਕੋਰਸ ਆ, ਹਨਾ, ਵੀ ਉਹਨਾਂ ਨੂੰ ਮੈਂ ਸਿਖਾਉਂਦਾ ਹੁੰਦਾ ਵਾ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਮੇਰਾ ਭਰਾ ਮਤਲਬ YouTube ਦੇ ਰਿਗਾਰਡਿੰਗ ਆਪਣਾ ਕੋਰਸ ਸਿੱਖਣਾ ਚਾਹੁੰਦਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੀ ਟੀਮ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਮੇਰੀ ਕਲਾਸ ਆ ਜਿਹੜੀ ਤੇ ਮੇਰੇ ਕੋਲੋਂ ਉਹ ਸਿੱਖ ਸਕਦਾ ਤੇ ਮੇਰੀ ਕਲਾਸ ਆ ਜਿਹੜੀ ਉਹ ਜੁਆਇਨ ਕਰ ਸਕਦਾ। ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਿਖਾ ਦਾਂਗਾ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਐਡਿਟ ਕਿਵੇਂ ਕਰਨਾ, ਕਿਵੇਂ ਥੰਬਨੇਲ ਲਾਉਣਾ ਵਾ ਤੁਸੀਂ ਤੇ ਕਿਵੇਂ ਤੁਸੀਂ ਵੀਡੀਓ ਨੂੰ ਅਪਲੋਡ ਕਰਨਾ, ਜਿਹਦੇ ਨਾਲ ਕੀ ਹੈ ਕਿ ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਕਮਾ ਸਕਦੇ ਹੋ। ਸੋ ਦੋਸਤੋ, ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।